ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹਾਂਜੀ ਬਰਾੜ ਸਾਹਿਬ।
ਹਾਂਜੀ।
ਬੰਦਾ ਕਿਸ ਤਰ੍ਹਾਂ ਸਚਿਆਰਾ ਬਣ ਸਕਦਾ ਹੈ ਤੇ ਕੂੜ ਦੀ ਵੱਟ ਕਿਵੇਂ ਢਹਿ ਸਕਦੀ ਹੈ, ਕਿਵੇਂ ਟੁੱਟ ਸਕਦੀ ਹੈ?
ਹਾਂਜੀ। ਹਾਂਜੀ, ਕਿਵ ਸਚਿਆਰਾ ਹੋਈਐ ਕੂੜੈ ਟੁੱਟੇ ਪਾਲ।
ਕਿਵ ਕੂੜੈ ਟੁੱਟੈ ਪਾਲ। ਠੀਕ ਹੈ ਜੀ।
ਇਹ ਬਾਬੇ ਨਾਨਕ ਨੂੰ ਬਾਬੇ ਗੋਰਖਨਾਥ ਜੀ ਨੇ ਕੁਐਸਚਨ ਕੀਤਾ ਸੀ।
ਹਾਂਜੀ। ਅੱਛਾ ਜੀ, ਅੱਛਾ।
ਸਵਾਲ ਪਾਇਆ ਸੀ।
ਠੀਕ ਹੈ ਜੀ।
ਬਾਬਾ ਨਾਨਕ ਕਿਵ ਸੁਚਿਆਰਾ ਹੋਈਐ ਕਿਵ
ਕਿਵ ਕੂੜੈ ਟੁੱਟੈ ਪਾਲ। ਹਾਂ।
ਕਿਵ ਸੁਚਿਆਰਾ ਹੋਈਐ।
ਹਾਂ, ਸਚਿਆਰਾ ਕਿਵੇਂ ਬਣਿਆ ਜਾ ਸਕਦਾ?
ਸੁਚਿਆਰਾ ਕਿਵੇਂ ਬਣਿਆ? ਸਾਡਾ ਮਨ ਸੱਚਾ ਸੁੱਚਾ ਕਿਵੇਂ ਹੁੰਦਾ ਹੈ?
ਕਿਵੇਂ ਹੋ ਸਕਦਾ? ਠੀਕ ਹੈ ਜੀ।
ਕਿਵ ਸੁਚਿਆਰਾ ਹੋਈਐ ਕਿਵ ਕੂੜਾ ਟੁੱਟੇ ਪਾਲ।
ਹਾਂਜੀ। ਹਾਂਜੀ, ਠੀਕ ਹੈ ਜੀ।
ਇਹ ਸਾਡੇ ਅੰਦਰ ਤਨ ਹੰਤਾਂ ਦੀ
ਹਾਂ, ਵੱਟ ਬਣੀ ਹੋਈ ਹੈ।
ਕੰਧ ਹੈ, ਵੱਟ ਹੈ।
ਵੱਟ ਬਣੀ ਹੋਈ ਹੈ, ਠੀਕ ਹੈ ਜੀ।
ਕੂੜ ਦੀ ਕੰਧ ਹੈ।
ਹਾਂ ਹਾਂ ਹਾਂ।
ਵਿਕਾਰਾਂ ਦੀ ਕੰਧ ਹੈ।
ਹਉਮੈ ਹਉਮੈ ਦੀ, ਵਿਕਾਰਾਂ ਦੀ।
ਅਗਿਆਨਤਾ ਦੇ ਵਿਕਾਰਾਂ ਦੀ ਕੰਧ ਹੈ।
ਕੰਧ ਹੈ, ਠੀਕ ਹੈ ਜੀ।
ਇਹ ਕਿਵੇਂ ਟੁੱਟ ਸਕਦੀ ਹੈ?
ਠੀਕ ਹੈ ਜੀ।
ਉੱਥੇ ਉੱਥੇ ਬਾਬੇ ਨਾਨਕ ਨੇ ਵੀ ਉੱਤਰ ਦਿੱਤਾ ਹੈ ਵੀ ਸੁੱਚ ਹੋਵੇ ਤਾਂ ਸੱਚ ਪਾਈਏ।
ਹਾਂਜੀ। ਹਾਂਜੀ। ਤਾਂ ਸੱਚ- ਹਾਂਜੀ ਹਾਂਜੀ, ਠੀਕ ਹੈ।
ਸੁੱਚ ਹੋਵੇ।
ਹਾਂਜੀ ਹਾਂਜੀ।
ਆਪਾਂ ਤਾਂ ਇਹਨੂੰ ਮਾੜਾ ਐ ਲਫ਼ਜ਼ ਕਰਕੇ ਲੰਘ ਜਾਂਦੇ ਆਪਾਂ।
ਹਾਂ, ਛੱਡ ਦਿੰਦੇ। ਹਾਂਜੀ, ਠੀਕ ਹੈ ਜੀ।
ਪਰ ਅਰਥ ਬਹੁਤ ਹੁੰਦੇ ਨੇ।
ਹਾਂਜੀ, ਠੀਕ ਹੈ ਜੀ।
ਸੁੱਚ ਹੋਵੇ ਤਾਂ ਜੇ ਸੁੱਚੇ ਜੇ ਸੁੱਚੇ ਸੱਚੇ ਹੋਈਏ।
ਹਾਂ, ਸੱਚ। ਹਾਂ।
ਸੁੱਚੇ ਸੱਚੇ ਹੋਈਏ।
ਹਾਂਜੀ ਹਾਂਜੀ ਹਾਂਜੀ।
ਉਹ ਸੁੱਚੇ ਕਿਵੇਂ ਹੋਵੇ?
ਠੀਕ ਹੈ ਜੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿੰਨੇ ਵਿਸ਼ੇ ਵਿਕਾਰ ਨੇ,
ਕ੍ਰੋਧ, ਹਾਂ, ਇਹਨਾਂ ਤੋਂ ਬਚੀਏ।
ਇਹਨਾਂ ਤੋਂ ਬਚੀਏ।
ਬਚੀਏ, ਠੀਕ ਹੈ ਜੀ।
ਇਹ ਸਾਡੇ ਮਨ ਚੋਂ ਨਿਕਲ ਜਾਣ।
ਨਿਕਲ ਜਾਣ, ਠੀਕ ਹੈ ਜੀ।
ਜਿਵੇਂ ਆਪਾਂ ਕਹਿੰਦੇ ਖਾਲਸਾ।
ਖਾਲਸਾ।
ਖਾਲਸਾ ਦੇਸੀ ਘਿਓ।
ਹਾਂ, ਹਾਂ, ਠੀਕ ਹੈ ਜੀ।
ਖਾਲਸੇ। ਆਪਾਂ ਖਾਲਸਾ ਬਣੀਏ।
ਖਾਲਸ ਬਣੀਏ, ਠੀਕ ਹੈ ਜੀ।
ਖਾਲਸਾ ਬਣੀਏ।
ਹੂੰ ਹੂੰ।
ਫੇਰ ਆਪਾਂ ਸੱਚ ਦੀ ਮਿਲਾਵਟ ਹੋਊ ਸਾਨੂੰ।
ਮਿਲਾਵਟ, ਹਾਂ, ਫੇਰ ਸੱਚ ਦਾ ਨਾਲ ਮੇਲ।
ਸੁੱਚ ਹੋ ਜੇ ਪਹਿਲਾਂ ਅਸੀਂ ਸਾਡਾ ਮਨ ਸੁੱਚਾ ਹੈ ਤਾਂ ਸੱਚ ਦੀ ਮਿਲਾਵਟ ਹੋਊ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਠੀਕ ਹੈ।
ਸੱਚ ਬਿਨਾਂ, ਸੁੱਚ ਬਿਨਾਂ ਤਾਂ ਸੱਚ ਦੀ ਪ੍ਰਾਪਤੀ ਹੋ ਸਕਦੀ ਉਹ ਤਾਂ ਆਪਣਾ ਆਪਾਂ ਕਿਵੇਂ ਆਪਣਾ ਕਿਵੇਂ ਮੇਲ ਹੋਊਗਾ?
ਪ੍ਰਾਪਤੀ ਨਹੀਂ ਹੁੰਦੀ, ਠੀਕ ਹੈ ਜੀ। ਹਾਂਜੀ। ਜੇ ਸੱਚ ਨੂੰ ਹੀ ਸੱਚ ਮਿਲੂ।
ਸੱਚ ਨੂੰ ਸੱਚ ਮਿਲੂ, ਝੂਠ ਨੂੰ ਝੂਠ ਮਿਲੂ।
ਹਾਂਜੀ, ਝੂਠ ਨੂੰ ਝੂਠ ਮਿਲੂ, ਠੀਕ ਹੈ ਜੀ।
ਫੇਰ ਜੇ ਆਪਾਂ ਸੱਚੇ ਨਾਲ ਆਪਣੀ ਮਿਲਾਵਟ ਹੋ ਸਕਦੀ ਹੈ।
ਠੀਕ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਰ ਜਿਹੜੇ ਸਾਧੂ ਨੇ, ਫਕੀਰ ਨੇ, ਉਹ ਪਹਾੜਾਂ 'ਚ, ਜੰਗਲਾਂ 'ਚ ਭਾਲਦੇ ਫਿਰਦੇ ਰੱਬ ਨੂੰ।
ਹਾਂਜੀ। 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 ਰੱਬ ਨੂੰ, ਠੀਕ ਹੈ ਜੀ।
ਉਹਨਾਂ ਨੂੰ ਐਂ ਪੁੱਛੋ ਵੀ ਰੱਬ ਕੀ ਟਾਹਲੀਆਂ ਨਾਲ ਲਮਕਦਾ ਫਿਰਦਾ ਹੈ?
ਹਾਂ। ਠੀਕ ਹੈ ਜੀ, ਠੀਕ ਹੈ।
ਵੀ ਉੱਥੇ ਭਾਲਦੇ ਫਿਰਦੇ ਨੇ।
ਹਾਂ ਹਾਂ ਹਾਂ, ਊਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ। ਉੱਥੇ ਤਾਂ ਤਾਂ ਜਾਈਏ ਰੱਬ ਨੂੰ ਭਾਲਣ ਜੇ ਰੱਬ ਉਰੇ ਨਾ ਹੋਵੇ।
ਜੇ ਆਪਣੇ ਕੋਲੇ ਨਾ ਹੋਵੇ।
ਉਹ ਹਾਂ, ਠੀਕ ਹੈ ਜੀ।
ਉਹ ਰੱਬ ਕੀ ਤੇ ਰੱਬ ਕੀ ਦੇਖਣ ਦਾ ਵਿਸ਼ਾ ਹੈ।
ਹਾਂ, ਨਾ ਨਾ, ਇਹ ਤਾਂ ਸਮਝਣ ਦਾ ਹੈ।
ਉਹ ਬਾਬੇ ਦਾ ਕਹਿੰਦਾ ਉਹ ਵੇਖਿਆ ਉਹ ਨਜ਼ਰ ਨਾ ਆਵੇ।
ਹਾਂ ਹਾਂ ਹਾਂ। ਮੈਂ ਬੜਾਣ ਬਦੇ, ਹਾਂ।
ਬਹੁਤਾ ਇਹ ਵਡਾਣ। ਉਹ ਵੇਖਿਆ ਉਹ ਨਜ਼ਰ ਨਾ ਆਵੇ। ਉਹ ਸਾਨੂੰ ਨਜ਼ਰ ਤਾਂ ਆਉਂਦਾ ਨਹੀਂ, ਫਿਰ ਜੰਗਲ ਦਾ ਕਿੱਥੋਂ ਭਾਲਦੇ ਫਿਰਦੇ ਆ?
ਹਾਂ, ਠੀਕ ਹੈ। ਆਉਂਦਾ ਨਹੀਂ, ਹਾਂ। ਹਾਂ ਹਾਂ ਹਾਂ, ਇਹ ਤਾਂ ਮਹਿਸੂਸ ਕਰਨ ਦਾ ਵਿਸ਼ਾ ਹੈ।
ਰੱਬ ਦਾ ਮਹਿਸੂਸ ਕਰਨ ਦਾ ਵਿਸ਼ਾ ਹੈ ਵੀ ਰੱਬ ਹੈਗਾ।
ਮਹਿਸੂਸ ਕੀਤਾ ਜਾਏ, ਠੀਕ ਹੈ ਜੀ, ਠੀਕ।
ਕੋਈ ਦੇਖਣ ਦਾ ਵਿਸ਼ਾ ਥੋੜੀ ਹੈ।
ਨਾ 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 ਨਾ।
ਕੋਈ ਜੰਗਲਾਂ ਦੇ ਆਪਾਂ ਜੰਗਲਾਂ ਦੇ ਭਾਲਦੇ ਫਿਰਦੇ ਹਾਂ।
ਹਾਂ ਹਾਂ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂ।
ਇਹ ਜੀ ਸਾਰੀ ਅਗਿਆਨਤਾ ਦੀ ਗੱਲ ਹੈ ਸਾਰੀ।
ਹੂੰ, ਹਾਂ। ਬਾਬੇ ਫਰੀਦ ਨੇ ਵੀ ਕਿਹਾ ਨਾ, ਫਰੀਦਾ ਜੰਗਲ ਜੰਗਲ ਕਿਆ ਭਵੇ ਬਣ ਕੰਡਾ ਮੋੜੇ, ਬਸੀ ਰੱਬ ਹਿਆਲੀਐ ਜੰਗਲ ਕਿਆ ਢੂੰਡੇ।
ਹਾਂ ਹਾਂਜੀ,
ਸਾਡੇ ਹਿਰਦੇ 'ਚ ਵੱਸਦਾ ਤਾਂ ਜੰਗਲਾਂ 'ਚ ਕਾਹਨੂੰ ਭਾਲਦਾ ਫਿਰਨੇ ਤੂੰ।
ਕਿਆ ਤੁਹਾਡੇ
ਹਾਂਜੀ।
ਬਾਣੀ ਤਾਂ ਇਹ ਬਹੁਤ ਸਮਝਾਉਂਦੀ ਹੈ, ਪਰ ਜਿਹੜੇ ਅਗਿਆਨੀ ਲੋਕ ਨੇ ਉਹਤੇ ਕੋਈ ਸਮਝ ਨਹੀਂ ਕਰਦਾ ਕੋਈ।
ਬਹੁਤ ਸਮਝਾਉਂਦੀ ਹੈ, ਠੀਕ ਹੈ ਜੀ, ਠੀਕ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਹੁਣ ਬਾਬੇ ਨੇ ਕਹੇ ਵੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਘਰ ਬਾਰੀ ਰਹੋ।
ਕਿਰਤ ਕਰੋ, ਹਾਂ, ਨਾਮ ਜਪੋ। ਠੀਕ ਹੈ ਜੀ। ਹਾਂ, ਤਿੰਨ ਮ- ਮ- ਮਤਲਬ ਅਸੂਲ ਦੱਸੇ, ਗ੍ਰਹਿਸਥ ਆਸ਼ਰਮ ਸਭ ਤੋਂ ਵੱਡਾ ਧਰਮ।
ਹਾਂ, ਘਰ ਬਾਰੀ ਰਹੋ, ਘਰੇ ਰਹੋ, ਰੱਬ ਦਾ ਨਾਮ ਜਪੋ, ਕਿਰਤ ਕਰੋ, ਹੱਥੀਂ ਕਿਰਤ ਕਰੋ, ਵੰਡ ਛਕੋ, ਕਿਸੇ ਦਾ ਹੱਕ ਪਰਾਇਆ ਨਾਨਕਾ ਉਹ ਸੂਰਜ ਸੁਗਾਏ, ਵੀ ਕਿਸੇ ਦਾ ਕਿਸੇ ਦਾ ਹੱਕ ਨਾ ਖਾਓ,
ਹਾਂ, ਠੀਕ ਹੈ ਜੀ। ਹਾਂਜੀ। ਠੀਕ ਹੈ, ਕਿਰਤ, ਠੀਕ ਹੈ ਜੀ, ਠੀਕ ਹੈ। ਵੰਡ ਛਕੋ। ਉਹ ਸੋਰ ਸੁਗਾਏ, ਠੀਕ ਹੈ ਜੀ। ਗੁਰ, ਹਾਂ, ਗੁਰ ਪੀਰ ਹਮ ਤਾਂ ਭਰੇ ਜਾ ਮੁਰਦਾਰ ਨਾ ਖਾਏ।
ਮੁਰਦਾਰ ਨਾ ਖਾਏ।
ਹਾਂ, ਠੀਕ ਹੈ ਜੀ।
ਜੇ ਆਪਾਂ ਕਿਸੇ ਦਾ ਹੱਕ ਖਾਵਾਂਗੇ ਫਿਰ ਮੁਰਦਾ ਖਾਣੀ ਹੈ, ਮੁਰਦਾ ਖਾਵਾਂਗੇ।
ਉਹ ਮੁਰਦਾਰ ਹੀ ਖਾ, ਮੁਰਦਾ ਖਾਣੀ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਹੁਣ ਸਾਧੂ ਸੰਤ ਨੇ ਇਹ ਧੂਣੀ ਤਾਪਦੇ ਨੇ, ਜਲਤਾਰੇ ਕਰਦੇ ਨੇ, ਪੁੱਠੇ ਲਮਕਦੇ ਨੇ।
ਹਾਂਜੀ। ਠੀਕ ਹੈ ਜੀ। ਕਰਦੇ ਨੇ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਕੀ ਇਹ ਜਿਹੇ ਕਰਮਕਾਂਡ ਨੇ, ਕੀ ਇਹ ਪਰਮਾਤਮਾ ਨੂੰ ਮਨਜ਼ੂਰ ਨੇ?
ਹਾਂਜੀ। ਨਹੀਂ, ਨਹੀਂ ਮਨਜ਼ੂਰ ਨਹੀਂ।
ਹਰ ਇਨਸਾਨ ਨੇ ਇੱਕ ਵਾਰੀ ਪਰਮਾਤਮਾ ਦੇ ਵਿਹੜੇ ਜਾਣੀ ਜਾਣਾ, ਇਹਦਾ ਪਤੀ ਪਤਾ ਆਪਣਾ।
ਜਾਣਾ ਹੀ ਜਾਣਾ ਹੈ, ਠੀਕ ਹੈ। ਪਤਾ ਹੀ ਪਤਾ ਆਪਾਂ ਨੂੰ, ਹਾਂ।
ਹੁਣ ਉੱਥੇ ਜਾ ਕੇ ਪਰਮਾਤਮਾ ਲੇਖਾ ਰੱਬ ਮੰਗੇਸੀ ਹੈ, ਬੈਠਾ ਕੱਢ ਬਈ, ਤੂੰ ਲੇਖੇ ਵਾਲੀ ਬਈ ਕੱਢੂ, ਇਹ ਫਿਰ ਕੀ ਜਵਾਬ ਦੇਣਗੇ ਇੱਥੇ?
ਲੇਖਾ ਬੈਠਾ ਕੱਢ ਬਈ। ਹਾਂਜੀ, ਠੀਕ ਹੈ ਜੀ। ਹਾਂ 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 ਹਾਂ। ਹਾਂ ਹਾਂ।
ਕਹਿੰਦਾ ਜਲਤਾਰੇ ਕੀਤੇ ਨੇ।
ਅੱਗੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜੇ ਜਮਾਲਿਆ।
ਹਾਂ, ਉਹਦਾ ਸੱਚ ਸੱਚ ਨਿਬੜੇ
ਉੱਥੇ, ਹਾਂ, ਉੱਥੇ ਤਾਂ ਸੱਚ ਨਿਬੜੂਗਾ, ਇਹ ਇਹਨਾਂ ਨੂੰ ਤਾਂ ਵੱਖ ਕੱਢੇ ਜਾਣਗੇ ਤਾਂ।
ਬਾ ਕੱਢਣਗੇ।
ਹਾਂਜੀ, ਠੀਕ ਹੈ ਜੀ।
ਉਹ ਕੀ ਉੱਥੇ ਉਹ ਕਹਿਣਗੇ ਜੇ ਤੂੰ ਧੂਣੀ ਦਾ ਪੈਂਦੀ ਕਿਉਂ ਧੋਪੇ ਬਾ, ਕਿਉਂ ਕਹਿ ਦਿੱਤਾ, ਕਿਉਂ ਜਲਤਾਰੇ ਕੀਤੇ, ਕਿਉਂ ਪੁੱਠਾ ਲਮਕਿਆ?
ਹਾਂ ਹਾਂ ਹਾਂ, ਸਰੀਰ ਨੂੰ ਕਿਉਂ ਕਸ਼ਟ ਦਿੱਤਾ? ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਲੋਕਾਂ ਨੂੰ ਭਰਮਾਉਣ ਵਾਸਤੇ।
ਇਹ ਸਾਰੇ ਕਰਮ ਕਾਂਡਾਂ ਨੂੰ ਬਾਬੇ ਨਾਨਕ ਨੇ ਬਾਣੀ ਨੇ ਖੰਡਨ ਕੀਤਾ ਹੀ।
ਖੰਡਨ ਕੀਤਾ, ਠੀਕ ਹੈ ਜੀ, ਠੀਕ ਹੈ।
ਫਿਰ ਕਿਉਂ ਕਰਦੇ ਫਿਰਦੇ ਆ?
ਹਾਂ ਹਾਂ।
ਹੈਂ, ਇਹ ਕਰਮ ਕਾਂਡ ਜਿਹੜੇ ਉੱਥੇ ਚੰਗੇ ਆ, ਜੇ ਚੰਗੇ ਅਮਲ ਨੇ ਰੱਬ ਦੇ ਵਿੱਚ ਚੰਗੇ ਅਮਲੀ ਕੰਮ ਆਉਂਦੇ ਨੇ ਇੱਥੇ ਤਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਹਾਂ। ਅਮਲ, ਹਾਂ। ਕੰਮ ਆਉਂਦੇ ਨੇ, ਹਾਂਜੀ।
ਲੇਖਾ ਰੱਬ ਮੰਗੇਸ਼ੈ ਬੈਠਾ ਕੱਢ ਬਹੀ, ਉੱਥੇ ਲੇਖੇ ਵਾਲੀ ਬਹੀ ਕੱਢ ਕੇ ਰੱਬ ਪੁੱਛੂਗਾ ਕੀ ਕਰਦੇ ਰਹੇ?
ਕਢਵਾਈ ਹੀ, ਹਾਂਜੀ। ਹਾਂ ਹਾਂ। ਪੁੱਛੂ ਆਪ ਕੀ ਕਰਕੇ ਆਇਆ ਤੂੰ, ਕੀ ਤੈਂ ਕੀ ਜਿਹੜਾ ਕੁਛ ਕੰਮ ਮੈਂ ਭੇਜਿਆ ਦੀ ਕਰਨ ਵਾਸਤੇ ਉਹ ਕਰਿਆ?
ਉਹਦਾ ਕੀ ਰਹਿ ਉਹ ਤਾਂ ਕਰੀ ਨਹੀਂ।
ਉਹ ਤਾਂ ਕਰਿਆ ਹੀ ਨਹੀਂ, ਠੀਕ ਹੈ।
ਇਹ ਦੱਸੋ ਮੈਨੂੰ, ਉਹ ਤਾਂ ਪਾਣੀ ਠੰਡਾ ਉੱਤੇ ਪੈ ਰਿਹਾ
ਹਾਂਜੀ ਹਾਂਜੀ। ਹਾਂ,
ਬਰਫ਼ ਵਰਗਾ, ਕੀ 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 ਨੂੰ ਰੱਬ ਜ਼ਿਆਦਾ ਉੱਥੇ
ਉਹ ਤਾਂ ਸਰੀਰ ਨੂੰ ਕਸ਼ਟ, ਸਰੀਰ ਨੂੰ ਕਸ਼ਟ ਹੈ ਤਾਂ।
ਹਾੜ ਜੇਠ ਦਾ ਮਹੀਨਾ ਹੈ, ਧੂਈਆਂ ਤਾਪਦਾ ਹੈ, ਕੀ ਰੱਬ ਜ਼ਿਆਦਾ ਹੁੰਦਾ ਹੈ?
ਹਾਂਜੀ, ਹਾਂ, ਤੂੰ ਹੀ, ਹਾਂ ਹਾਂ ਹਾਂ। ਨਹੀਂ,
ਇਹਦਾ ਸਰੀਰ ਨੂੰ ਕਰਮ ਕਾਂਡ ਦੇ ਰੱਬ ਰੱਬ
ਇਹ ਤਾਂ ਲੋਕ ਲੋਕਾਂ ਨੂੰ ਭਰਮਾਉਣ ਵਾਸਤੇ ਮਤਲਬ ਉਹ ਹੈ ਇਹ।
ਹਾਂ, ਇਹ ਕੋਈ ਕਰਮ ਕਾਂਡ ਨੇ, ਇਹ ਸਹੀ ਹੈਗੇ।
ਹਾਂ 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 ਹਾਂ, ਰੱਬ ਨੂੰ ਮਿਲਣ ਦਾ ਰਸਤਾ ਨਹੀਂ ਹੈ ਇਹ।
ਹਾਂ, ਜੇ ਸੁਚਿਆਰ ਬਣਨਾ ਹੈ, ਆਪਣੇ ਗੁਣ ਭੁੱਲ ਜਾ, ਆਪਣੇ ਗੁਣ ਭੁਲਾ ਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਪੜ੍ਹਾ ਦੇ।
ਹੁਣ ਆਪਣੇ ਗੁਣ ਭੁਲਾਉਣ ਦਾ ਕੀ ਅਰਥ ਹੈ ਜੀ?
ਹਾਂਜੀ, ਹਉਮੈ ਹੰਗਤਾ, ਹਾਂਜੀ, ਵਿੱਚੋਂ ਮਾਰ ਦੇ।
ਹਉ ਮੈਂ ਹੰਕਾਰ, ਮੈਂ ਪੜ੍ਹਿਆ ਜੀ, ਮੈਨੂੰ ਇੰਨੀ ਬਾਣੀ ਆਉਂਦੀ ਆ, ਮੈਨੂੰ ਐਂ ਆਉਂਦੀ ਆ, ਮੈਨੂੰ ਉਹ ਆਉਂਦੀ ਆ, ਐਵੇਂ ਹੰਕਾਰ ਕਰੀ ਜਾਣਾ।
ਹਾਂ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ ਜੀ।
ਜਿਵੇਂ ਚਾਦਰ ਵਾਲਾ ਉਹ ਕਹਿੰਦਾ ਮੇਰੀ ਨਾ ਕੋਈ ਪੜ੍ਹਿਆ ਲਿਖੀ ਨਹੀਂ ਆ, ਹੈਂ, ਮੇਰੇ ਨਾਲ ਕੋਈ ਗਿਆਨੀ ਨੇ, ਉਹ ਗਿਆਨੀ ਡਾਂਗ ਚੱਕੀ ਫਿਰੀ ਜਾਂਦਾ ਹੈਂ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ, ਠੀਕ ਹੈ। ਹਾਂ, ਠੀਕ ਹੈ ਜੀ। ਗਿਆਨੀ ਨਹੀਂ ਹੈ। ਹਾਂ, ਆਹੋ, ਠੀਕ ਹੈ ਜੀ, ਠੀਕ। ਹਾਂ,
ਉੱਥੇ ਉਹਨੂੰ ਕਿਹਾ ਜੇਤਾ ਪੜ੍ਹਿਆ ਤੇਤਾ ਕੜਿਆ,
ਕੜਿਆ, ਹਾਂ, ਹਉਮੈ ਦੀ ਪੰਡ ਚੱਕੀ ਫਿਰਦੇ ਹਾਂ ਅਸੀਂ।
ਪੰਡ ਚੱਕੀ ਫਿਰਦਾ ਉੱਤੇ, ਉਹਦਾ ਕੀ ਫਾਇਦਾ?
ਹਾਂਜੀ, ਠੀਕ ਹੈ ਜੀ, ਠੀਕ ਇਹ ਕੋਈ ਕੋਈ ਫਾਇਦਾ ਨਹੀਂ।
ਆਪਣੇ ਗੁਣ ਭੁੱਲ ਜਾ, ਦੂਜੇ ਦੇ ਔਗੁਣ ਭੁੱਲ ਜਾ।
ਹਾਂਜੀ, ਦੂਜੇ ਦੇ ਔਗਣ ਭੁੱਲ ਜਾ, ਠੀਕ ਹੈ ਜੀ। ਅਸੀਂ ਸਭ ਦੂਜੇ ਦੇ ਔਗਣ ਚਤਾਰਦੇ ਹਾਂ, ਆਪਦੇ ਗੁਣਾਂ ਨੂੰ ਦੱਸਦੇ ਹਾਂ ਲੋਕਾਂ ਨੂੰ।
ਔਗੁਣ ਕਰ
ਹੈਂ, ਉਹਨੂੰ ਤਾਂ ਹਾਂ, ਆਪ ਨੂੰ ਚੰਗਾ ਕਹਿੰਦੇ ਹਾਂ।
ਉਹਦਾ ਮਾੜਾ ਦੱਸਦੇ ਹਾਂ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ,
ਹਾਂ ਹਾਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਬੁਰਾ ਨਹੀਂ ਕੋਈ, ਇਹ ਤਾਂ ਦੇਖਦੇ ਨਹੀਂ ਆਪਾਂ ਚੰਗੇ ਉਹ ਮਾੜਾ ਹੈ, ਇਹ ਪਰਮਾਤਮਾ ਮਨਜ਼ੂਰ ਹੈ।
ਹਾਂ ਹਾਂ ਜੀ, ਠੀਕ, ਉਹ ਮਾੜਾ ਹੈ, ਠੀਕ ਹੈ ਜੀ। ਨਾ ਜੀ, ਨਾ ਨਾ।
ਅੱਛਾ, ਮੌਤ ਤੇ ਰੱਬ ਨੂੰ ਯਾਦ ਰੱਖੋ, ਜਿਹਦੇ ਮੌਤ ਰੱਖੇ ਜ਼ਿਆਦਾ ਹੈ ਉਹਦੇ ਰੱਬ ਜ਼ਿਆਦਾ ਹੈ।
ਯਾਦ, ਠੀਕ ਹੈ ਜੀ। ਇਹ ਹਾਂ ਜੀ, ਰੱਬ ਯਾਦ ਹੈ, ਜਿਹਦੇ ਰੱਬ ਯਾਦ ਹੈ ਉਹ ਸੱਚਾ ਹੈ।
ਆਪ ਨੂੰ ਪਤਾ ਸੱਚਾ ਹੈ, ਜੇ ਸੱਚਾਰ ਬਣਨਾ ਹੈ, ਜਿਹਦੇ ਮੌਤ ਜ਼ਿਆਦਾ ਹੈ ਉਹ ਸੱਚਾ ਸੱਚਾ ਹੈ।
ਠੀਕ ਹੈ ਜੀ। ਹਾਂ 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 ਹਾਂ, ਉਹ ਸੱਚਾ ਆਪੀ ਹੈ, ਠੀਕ ਹੈ ਜੀ।
ਹੁਣ ਮੈਂ ਆਪਣੀ ਉਮਰ ਵੀ ਪੈਂਹਠ ਸੱਤਰ ਸਾਲ ਦੀ ਹੋਈ, ਹੁਣ ਆਪਾਂ ਨੂੰ ਫਿਕਰ ਹੈ ਵੀ ਕਿ ਰੱਬ ਦੇ ਵਿਹੜੇ ਜਾਣੀ ਜਾਣਾ,
ਹੋ ਜੀ, ਹਾਂ ਹਾਂ ਜੀ, ਜਾਣਾ ਹੀ ਜਾਣਾ, ਹਰ ਇੱਕ ਨੇ ਜਾਣਾ ਤਾਂ।
ਹਰ ਬੰਦੇ ਜਾਣਾ।
ਹਾਂ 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 ਹੈਂ।
ਕਿਉਂ ਰੱਬ ਦੇ ਉੱਥੇ ਰੱਬ ਮੰਗੇ ਲੇਖਾ ਰੱਬ ਮੰਗੇਸ਼ੀ ਹੈ, ਬੈਠਾ ਕੱਢ ਬਈ ਉਹਦੇ ਸਾਡੀ ਬਹੀ ਵੀ ਨਿਕਲਣੀ ਹੈ ਉੱਥੇ,
ਬੈਠਾ ਕੱਢ ਬਈ, ਹਾਂ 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 ਜੀ। ਜਿਹੜੇ ਚਿੱਤਰਗੁਪਤ ਲਿਖਦੇ ਨੇ ਉੱਥੇ ਲੇਖਾ ਜੋਖਾ ਹੋ ਜੂਗਾ, ਹੋਊਗਾ ਉੱਥੇ।
ਉਹ ਤਾਂ ਹੋਊ ਹੋਊਗਾ। ਹੁਣ ਇਹ ਲਾ ਲਾ ਲਓ ਜਥੇਦਾਰ ਜੀ, ਇੱਕ ਛੋਟੀ ਗੱਲ ਹੈ, ਕਾਨੂੰਨ ਹੈ।
ਹੂੰ ਹਾਂਜੀ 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 ਹਾਂ
ਹੁਣ ਆਪਾਂ ਨੂੰ ਪਤਾ ਹੀ ਜੇ ਆਪਾਂ ਕੋਈ ਕ੍ਰਾਈਮ ਕਰਾਂਗੇ ਤਾਂ ਕਾਨੂੰਨ ਆਪਾਂ ਸਜ਼ਾ ਦੇਊ ਨਹੀਂ ਆਪਾਂ।
ਕਰ, ਹਾਂਜੀ ਹਾਂਜੀ, ਤਾਂ ਉਹਦੀ ਸਜ਼ਾ ਮਿਲੂ। ਦਿਓ ਦਿਓ ਜੀ, ਦਿਓ।
ਕੀ ਆਪਾਂ ਕਾਨੂੰਨ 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 ਤਾਂ ਨਹੀਂ ਕਹੀ ਜਾਂਦਾ ਹੁਣ ਤੱਕ, ਕਾਨੂੰਨ ਯਾਦ ਹੈ ਆਪਣੇ, ਆਪਾਂ ਨੂੰ ਪਤਾ ਕਾਨੂੰਨ ਯਾਦ ਹੈ।
ਨਾ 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 ਨਾ, ਯਾਦ ਹੈ ਆਪਣੇ। ਹਾਂ ਹਾਂ
ਪਰ ਜਿਹੜਾ ਇਨਸਾਨ ਇਹ ਸਮਝਦਾ ਹੈ ਵੀ ਮੈਂ ਰੱਬ ਦੇ ਵਿਹੜੇ ਜਾਣਾ ਹੈ, ਉੱਥੇ ਸਜ਼ਾ ਨੂੰ ਮਿਲਣੀ ਵੀ ਨਹੀਂ ਹੈ,
ਹਾਂਜੀ ਹਾਂ ਹਾਂ, ਮਿਲਣੀ ਮਿਲਣੀ ਹੈ, ਮੈਂ ਗਲਤ ਕੰਮ ਨਾ ਕਰਾਂ ਬਸ ਫਿਰ ਉਹ।
ਨਾ ਕਰਾਂ ਹੁਣ ਸਜ਼ਾ ਕਾਹਦੀ ਮਿਲਣੀ ਹੈ?
ਹੂੰ, ਹਾਂ
ਆਹ ਮਾੜੇ ਚੰਗੇ ਦੁਨੀਆ ਭਰਮਣਾ ਚੌਰਾਸੀ ਲੱਖ ਜੂਨਾਂ ਨੇ ਚੌਰਾਸੀ ਗੇੜ।
ਹਾਂ ਹਾਂ, ਠੀਕ ਹੈ ਜੀ। ਚੁਰਾਸੀ ਦਾ ਗੇੜ, ਠੀਕ ਹੈ। ਹਾਂ ਹਾਂ
ਜਿਹੜਾ ਇਸ ਪਾਸੇ ਸੋਚਦਾ ਵੀ ਰੱਬ ਮੈਨੂੰ ਦੇਖਦਾ ਹੈ ਵੀ ਮੈਨੂੰ ਸਜ਼ਾ ਨਾ ਇਹ ਮਿਲ ਜੇ ਸਾਨੂੰ, ਉਹ ਬੰਦਾ ਗਲਤ ਕੰਮ ਕਰਦਾ ਨਹੀਂ ਕਰਦਾ ਹੈ, ਉਹ ਨਹੀਂ ਗਲਤ ਕਰਦਾ।
ਹਾਂ ਹਾਂ, ਸਾਨੂੰ ਕਿਤੇ, ਹਾਂ, ਕਰਦੇ ਹੀ ਨਹੀਂ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੁਣ ਲੱਖਾਂ ਤੀਰਥਾਂ ਜੱਗਾਂ ਦਾ ਫਲ ਪਾਵੇਗਾ ਜੇ ਦਇਆ ਕਰੇ ਜੀਵਾਂ ਤੇ।
ਮੈਂ ਕਿਹਾ ਹਾਂਜੀ, ਕੋਈ ਜੀਵਨ ਜੀਵਨ ਤੇ, ਠੀਕ ਹੈ ਜੀ।
ਲੱਖਾਂ ਤੀਰਥਾਂ ਜੱਗਾਂ ਦਾ ਫਲ ਪਾ।
ਹਾਂ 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 ਹਾਂਜੀ, ਜਾਂ ਤਰਸ ਨਹੀਂ ਕਰਦੇ।
ਹੁਣ ਜੀਵਾਂ ਤੇ ਆਪਾਂ ਤਰਸ ਤਰਸ ਨਹੀਂ ਕਰਦੇ, ਦਇਆ ਨਹੀਂ ਕਰਦੇ।
ਹਾਂ, ਜੀਵ ਨੂੰ ਤਾਂ ਕੋ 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 ਕੇ ਕੋ ਕੇ ਮਾਰੀ ਜਾਂਦੇ ਆ।
ਮੁਰਗਿਆਂ ਮੈਂ ਮਾਰੀ ਜਾਂਦਾ, ਬੱਕਰੇ ਮੈਂ ਵੱਢੀ ਜਾਂਦਾ, ਕੋਹ ਕੋ ਮਾਰਦਾ, ਜਾਨਵਰਾਂ ਦੇ ਸ਼ਿਕਾਰ ਮੈਂ ਖੇਡਦਾ, ਹੱਕ ਬਣਾਇਆ ਮੈਂ ਖਾਂਦਾ,
ਹਾਂ ਜੀ, ਠੀਕ ਹੈ ਜੀ। ਮੈਂ ਖਾਨਾ, ਹਾਂ, ਹੱਕ ਪਰਾਇਆ ਨਾਨਕਾ ਉਹ ਸੂਰ ਗਾਏ।
ਉਹ ਸੂਰ ਸੁਗਾਏ ਛੱਡਿਆ ਕਰਾਇਮ ਹੈ ਹੀ ਨਹੀਂ ਕੋਈ, ਫਿਰ ਬਸ ਸਚਾਰ ਬਣਦੇ ਫਿਰਦੇ ਆ।
ਠੀਕ ਹੈ ਜੀ। ਹਾਂ, ਗੁਰ ਪੀਰ ਹਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ।
ਮੁਰਦਾਰ ਨਾ ਖਾਏ, ਝੂਠ ਤਾਂ ਹੀ ਛੱਡਿਆ, ਗਲਤ ਕੰਮ ਤਾਂ ਹੀ ਛੱਡੇ।
ਹਾਂਜੀ ਹਾਂ, ਠੀਕ ਹੈ ਜੀ। ਹੂੰ ਹੂੰ ਹੂੰ
ਲੱਖਾਂ ਤੀਰਥਾਂ ਜੱਗਾਂ ਦਾ ਫਲ ਪਾਵੇਂਗਾ ਜੇ ਦਇਆ ਕਰੇ ਜੀਵਾਂ ਤੇ।
ਜੀਵਾਂ ਤੇ, ਠੀਕ ਹੈ।
ਜੀਵਾਂ ਤੇ ਤਾਂ ਆਪਾਂ ਕਰਨੋਂ ਹਟੀ ਨਹੀਂ ਆਪਾਂ।
ਹਟੀਏ ਹਟੇ ਨਹੀਂ, ਠੀਕ ਹੈ ਜੀ।
ਕਈ ਸਾਡੇ ਗਿਆਨੀ ਕਹਿੰਦੇ ਨੇ ਵੀ ਸਿੱਖ ਨੂੰ ਮਾਸ ਖਾਣਾ ਵਰਜਿਤ ਨਹੀਂ ਹੈ, ਜਿਵੇਂ ਝੂੰਦਾ ਹੈ ਉਹ ਤੁਹਾਂ ਝੂੰਦਾ ਕੀ ਉਹਨੂੰ ਉਹ ਸੁਣਿਆ ਇੱਕ ਹੋਰ ਮੈਂ ਸੁਣਿਆ, ਮੈਂ ਕਈ ਸੁਣਿਆ ਕਿ ਮਾਸ ਖਾਣਾ ਵਰਜਿਤ ਨਹੀਂ ਹੈ।
ਹਾਂਜੀ, ਵਰਜਿਤ ਨਹੀਂ ਹੈ, ਹਾਂ ਵੀ ਵੀ ਖਾ ਸਕਦਾ ਹੈ। ਹਾਂ, ਅੱਛਾ, ਠੀਕ ਹੈ। ਅੱਛਾ,
ਜੇ ਮਾਸ ਖਾਵਾਂਗੇ ਫਿਰ ਅਸੀਂ ਬੱਕਰੇ ਮਾਰਾਂਗੇ, ਮੁਰਗੀਆਂ ਵੱਢਾਂਗੇ, ਮੱਛੀਆਂ ਮਾਰਾਂਗੇ, ਜੀਵ ਹੱਤਿਆ ਕਰਾਂ ਕਰਾਂਗੇ
ਹਾਂ, ਜੀਵ ਜੀ ਜੀਵ ਹੱਤਿਆ ਕਰਾਂਗੇ, ਠੀਕ ਹੈ ਜੀ, ਜੀਵ ਹੱਤਿਆ ਕਰਾਂਗੇ ਜੀ।
ਆਪਾਂ। ਜੀਵ ਹੱਤਿਆ ਕਰਾਂਗੇ ਨਹੀਂ ਆਪਾਂ।
ਹਾਂਜੀ, ਕਰਾਂਗੇ ਕਰਾਂਗੇ।
ਜਦੋਂ ਆਪਾਂ ਕੋਈ ਮੁਰਗਾ ਕੋਈ ਬੱਕਰਾ ਕੁਛ ਹੋਰ ਉਹਨੂੰ ਮਾਰਾਂਗੇ, ਆਪਾਂ ਛੁਰਾ ਚੱਕੀ ਖੜ੍ਹੇ ਹਾਂ, ਉਦੋਂ ਆਪਾਂ ਕੀ ਹੈ ਫਿਰ ਆਪਾਂ ਉਹ ਜੀਵ ਹੱਤਿਆ ਨਹੀਂ,
ਬੱਕਰਾ ਮਾਰਾਂਗੇ, ਜੀਵ ਹੱਤਿਆ ਹੋਊ। ਹਾਂਜੀ, ਜੀਵ ਹੱਤਿਆ, ਜੀਵ ਹੱਤਿਆ ਤਾਂ ਹੈ ਜੀ ਉਹ। ਹਾਂਜੀ ਹਾਂਜੀ, ਕਸਾਈ ਆ ਉੱਥੇ ਆਪਾਂ।
ਉਹ ਕਸਾਈ ਨਹੀਂ।
ਠੀਕ ਹੈ ਜੀ, ਠੀਕ
ਲੱਖਾਂ ਤੀਰਥਾਂ ਜੱਗਾਂ ਦਾ ਫਲ ਪਾਵੇਂਗਾ ਜੇ ਦਇਆ ਕਰੀ ਜੀਵਾਂ ਤੇ, ਉੱਥੇ ਜੀਵਾਂ ਤੇ ਦਇਆ ਕਰਦਾ, ਫਿਰ ਬਸ ਸਚਿਆਰੇ ਬਣਦੇ ਫਿਰਦੇ ਆ।
ਜੀਵਾਂ ਤੇ, ਠੀਕ। ਨਾ ਨਾ, ਸਚਿਆਰ ਬਣਦੇ ਫਿਰਦੇ ਇਕੱਠੇ, ਠੀਕ ਹੈ ਜੀ।
ਦਇਆ ਜੀ ਪ੍ਰਵਾਨ, ਪਰਮਾਤਮਾ ਨੂੰ ਕੀ ਮਨਜ਼ੂਰ ਹੈ?
ਹਾਂ ਹਾਂ, ਜੀਵਾਂ ਤੇ ਦਇਆ ਕਰਨੀ, ਦਇਆ ਕਰਨੀ।
ਦਇਆ ਕਰਨੀ। ਉੱਥੇ ਲਿਖਿਆ ਦਇਆ ਬਿਨ ਸਿੱਧ ਕਸਾਈ।
ਕਸਾਈ, ਠੀਕ ਹੈ ਜੀ।
ਬਾਣੀ ਕਹੇ ਦਇਆ ਬਿਨ ਸਿੱਧ ਕਸਾਈ।
ਠੀਕ ਹੈ ਜੀ, ਠੀਕ ਹੈ।
ਕਹੇ ਜਿਹੜਾ ਇਨਸਾਨ ਅੰਦਰ ਦਇਆ ਨਹੀਂ, ਰਹਿਮ ਨਹੀਂ, ਉਹਨੂੰ ਕਸਾਈ ਦਾ ਦਰਜਾ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ। ਦਿੱਤਾ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਿਹੜੇ ਇਨਸਾਨਾਂ ਦਾ ਦਇਆ ਹੈ, ਰਹਿਮ ਹੈ, ਉਹਨੂੰ ਧਰਮੀ ਬਣਨ ਦੀ ਲੋੜ ਨਹੀਂ, ਉਹ ਖੁਦ ਹੀ ਧਰਮੀ ਹੁੰਦਾ ਹੈ, ਕੋਈ ਲੋੜ ਹੀ ਨਹੀਂ
ਹਾਂ ਹਾਂਜੀ ਹਾਂਜੀ। ਨਾ ਨਾ, ਉਹ ਤਾਂ ਖੁਦ ਹੀ ਧਰਮੀ ਹੋ ਗਿਆ। ਨਾ ਨਾ ਨਾ, ਉਹ ਤਾਂ ਆਪ ਹੀ ਧਰਮੀ ਹੋ ਗਿਆ।
ਉਹਨੂੰ। ਕੋਈ ਕੋਈ ਨਹੀਂ ਕਰ ਕੁਛ ਨਾ ਕਰੋ, ਉਹ ਫਿਰ ਧਰਮੀ ਹੁੰਦਾ ਹੈ।
ਠੀਕ ਠੀਕ ਹੈ ਜੀ, ਠੀਕ ਹੈ।
ਹੁਣ ਆਪਾਂ ਰੱਬ ਦੇ ਵਿਹੜੇ ਜਾਵਾਂਗੇ, ਜਦੋਂ ਆਪਾਂ ਕੋਈ ਕਰਾਮ ਕੀਤੀ ਨਹੀਂ, ਆਪਾਂ ਕੋਈ
ਹਾਂਜੀ ਹਾਂ। ਆ ਹਾਂ, ਆਪਾਂ ਨੂੰ ਕੀ ਡਰ ਹੈ?
ਆਪਾਂ ਨੂੰ ਡਰ ਹੈ।
ਕੋਈ ਕੋਈ ਡਰ ਨਹੀਂ।
ਆਪਾਂ ਰੱਬ ਦੇ ਹੁਣ ਜੱਜ ਦੇ ਜੱਜ ਹੁਣ ਜੱਜ ਦੇ ਪੇਸ਼ ਹੋ ਗਿਆ, ਜੋ ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਜੱਜ ਮੈਨੂੰ ਆਪੇ ਛੱਡੂਗਾ
ਹਾਂਜੀ ਹਾਂ। ਕਿ ਹਾਂ, ਆਪ ਹੀ ਛੱਡੂਗਾ, ਕਿਉਂ, ਕਿਵੇਂ ਸਜ਼ਾ ਦੇਊ ਉਹ?
ਜਾਂ ਜਾਂ ਕੋਈ ਤੂੰ ਤਾਂ ਬੇਦੋਸ਼ ਹੈ।
ਹੂੰ ਹਾਂ, ਬੇਦੋਸ਼ ਹੈ, ਠੀਕ ਹੈ।
ਜੇ ਮੈਂ ਕ੍ਰਾਈਮ ਕੀਤਾ ਮੈਨੂੰ ਸਜ਼ਾ ਮਿਲੂ, ਜੇਲ੍ਹ ਵੀ ਹੋਊ, ਫਾਂਸੀ ਵੀ ਸੌ ਕੁ ਹੋਣੀ।
ਸਜ਼ਾ ਮਿਲੂ, ਠੀਕ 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 ਹੈ ਜੀ, ਠੀਕ ਹੈ।
ਜਦੋਂ ਆਪਾਂ ਕੋਈ ਕੀਤੀ ਨਹੀਂ, ਜਾਂ ਰੱਬ ਦੇ ਬਿਲਕੁਲ ਜਾਵਾਂਗੇ, ਤਾਂ ਆਪਾਂ ਕੋਈ ਕੀਤੀ ਨਾ, ਆਪਣਾ ਆਪ ਹੀ ਆਪਾਂ ਭੇਦ ਹੋ ਜਾਂਗੇ,
ਹਾਂ, ਆਪੇ, ਹਾਂ, ਠੀਕ ਹੈ ਜੀ।
ਹੋਵਾਂਗੇ ਨੀ ਆਪਾਂ।
ਹਾਂਜੀ ਹਾਂ, ਬੰਦ ਖਲਾਸੀ ਹੋ ਜੂ ਆਪਣੀ।
ਹਾਂ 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 ਰੱਬ ਨੂੰ ਅੰਗ ਸੰਗ ਸਮਝਣਾ ਹੀ ਰੱਬ ਦੀ ਸੱਚੀ ਭਗਤੀ ਹੈ।
ਹਾਂਜੀ ਹਾਂਜੀ। ਸੱਚੀ ਭਗਤੀ ਹੈ, ਠੀਕ ਹੈ ਜੀ।
ਰੱਬ ਨੂੰ
ਰੱਬ ਨੂੰ ਹਰ ਥਾਂ ਜਾਣਨਾ ਸੀ, ਸੱਚੀ ਭਗਤੀ ਹੈ, ਠੀਕ ਹੈ।
ਵੀ ਰੱਬ ਨੂੰ ਦੇਖਦਾ ਹੈ, ਰੱਬ ਤੋਂ ਡਰ ਕੇ ਰਹਿਣਾ ਹੀ ਰੱਬ ਦੀ ਸੱਚੀ ਭਗਤੀ ਹੈ।
ਹਾਂ, ਠੀਕ ਹੈ ਜੀ। ਭਗਤੀ ਹੈ, ਠੀਕ ਹੈ ਜੀ। ਸਚਿਆਰਾ ਮਤਲਬ ਬਣਿਆ ਜਾ ਸਕਦਾ ਜੀ ਰੱਬ ਰੱਬ ਨੂੰ ਅੰਗ ਸੰਗ ਸਮਝੀਏ।
ਅੰਗ ਸੰਗ ਜਿਹੜਾ ਇਹ ਰੱਬ ਨੂੰ ਅੰਗ ਸੰਗ ਸਮਝਦੇ ਨਹੀਂ, ਉਸ ਵਿਚਾਰਾ ਕਿਵੇਂ ਬਣੂ ਬਣੂਗਾ?
ਹਾਂ, ਉਹ ਸਚਿਆਰਾ ਬਣ ਹੀ ਨਹੀਂ ਸਕਦਾ, ਠੀਕ ਹੈ ਜੀ। ਨਾ ਜੀ ਨਾ।
ਜੇ ਰੱਬ ਤੋਂ ਡਰ ਕੇ ਡਰ ਕੇ ਰਹੂਗਾ, ਉਹ ਸਚਿਆਰਾ ਬਣੂਗਾ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਉਹਦਾ ਉੱਤਰ ਹੈ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ, ਠੀਕ ਹੈ ਜੀ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਹਾਂਜੀ, ਹੁਕਮ, ਉਹਦੇ ਹੁਕਮ ਅਨੁਸਾਰ ਜਿਹੜੇ ਸਾਡੇ ਕੰਮ, ਹਾਂ, ਹੁਕਮ 'ਚ ਹੀ ਜਾਣਾ, ਠੀਕ ਹੈ ਜੀ।
ਉਹਦੇ ਹੁਕਮ ਅਨੁਸਾਰ ਜੋ ਆਪਾਂ ਉਹਦੇ ਹੁਕਮ ਚ ਆਇਆ, ਜਾਣਾ ਉਹਦੇ ਹੁਕਮ ਚ ਹੈ। ਫਿਰ ਵਿਚਾਲੇ ਵਿਚਾਲੇ ਆਪਾਂ ਹੋਈ ਆਪ ਹੰਕਾਰ ਦੀ ਡਾਂਗ ਵੀ ਚੁੱਕੀ ਫਿਰੀ ਜਾਂਦੇ ਹਾਂ।
ਹਾਂ, ਉਹ ਫਿਰ ਵੀ ਉਹੀ ਤੱਕ ਇੱਥੇ ਵੀ ਹੁਕਮ ਮੰਨੋ।
ਇੱਥੇ ਹੁਕਮ ਮੰਨੋ, ਜੋ ਆਏ ਵੀ ਹੁਕਮ ਚ ਆ, ਜਾਣਾ ਉਹਦੇ ਹੁਕਮ ਚ ਹੈ, ਉਹਦੇ ਹੁਕਮ 'ਚ ਹੀ ਰਹਿਣਾ ਪਊਗਾ, ਰੱਬ ਨੂੰ ਫੇਰ ਮਨਜ਼ੂਰ ਹੈ।
ਹਾਂ, ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ। ਹੁਕਮ 'ਚ ਹੈ, ਹਾਂ ਜੀ। ਅਰੇ ਫਿਰ ਹਾਂ, ਮਨਜ਼ੂਰ ਹੈ, ਠੀਕ ਹੈ ਜੀ।
ਹਾਂਜੀ, ਉੱਥੇ ਲਿਖਿਆ ਕਿ ਸਜਾਇਆ ਹੋਇਆ ਕਿ ਕੋਈ ਕੂੜਾ ਟੁੱਟੇ ਪਾਲ।
ਠੀਕ ਹੈ ਜੀ। ਕੂੜਾ ਟੁੱਟੈ ਪਾਲ, ਠੀਕ ਹੈ ਜੀ।
ਸਾਡੀ ਕੂੜ ਦੀ ਕੰਧ ਤਾਂ ਢਹਿ ਸਕਦੇ ਜੇ ਆਪਾਂ ਸੱਚੇ ਸੁੱਚੇ ਬਣ ਕੇ ਰਹਾਂਗੇ।
ਸੱਚੇ ਹੁਸੈਨ ਬਣ ਕੇ ਰਹਾ, ਠੀਕ ਹੈ।
ਸੱਚੇ ਸੁੱਚੇ ਸੱਚ ਦਾ ਤਾਂ ਆਪਣੇ ਆਪਣੇ ਸੱਚ ਨਾਲ ਤਾਂ ਕੋਈ ਚੀਜ਼ ਹੀ ਕੋਈ ਨਹੀਂ, ਫਿਰ ਸੱਚੇ ਸੁੱਚੇ ਕਿਵੇਂ ਬਣੇਗੇ?
ਹਾਂ, ਨਾ, ਹਾਂ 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 ਹਾਂ, ਠੀਕ ਹੈ। ਹਾਂ ਹਾਂ
ਜੇ ਰੱਬ ਨੂੰ ਮਨਜ਼ੂਰ ਹੋਣਾ ਤਾਂ ਸੰਗਤ ਜੀ ਫੇਰ ਰੱਬ ਨੂੰ ਸੱਚੇ ਸੁੱਚੇ ਰਹਿਣਾ ਪਊਗਾ।
ਹਾਂ। ਹਾਂ ਜੀ, ਠੀਕ ਹੈ ਜੀ।
ਹਾਂਜੀ, ਅੱਜ ਦੀ ਸਾਡੀ ਵੀਡੀਓ ਇੰਨੀ ਕੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡਾ ਚੈਨਲ brar dharmik channel ਆ ਚੁਰਾਨਵੇਂ ਛੇ ਸੌ ਇਕੱਤੀ ਪਚੱਤਰ ਪੰਜ ਸੌ ਸੱਠ।
ਹੂੰ ਹੂੰ
ਜੇ ਕਿਸੇ ਦੇ ਖਿਲਾਫ ਕੋਈ ਗਲਤ ਲਫ਼- ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਸਾਨੂੰ ਮਾਫ ਕਰਨਾ ਜੀ।
ਮਾਫ ਮਾਫ ਕਰਨਾ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਗੱਲ ਬਣੀ ਨਹੀਂ
ਹਾਂ, ਹੋਈ ਅੱਜ ਬਣ ਜੂਗਾ ਜੀ, ਠੀਕ ਹੈ। ਹੂੰ
ਫਿਰ ਮੈਂ ਕੀ ਕੋਲ ਆਪਾਂ ਕੋਈ ਹੱਪ ਕੇ ਸਾਥ ਦਮ ਕਰੇ।
ਹਾਂ ਹਾਂ। ਨਾ, ਆਪਣੇ ਕੋਲ ਕਿਹੜਾ ਉਹ ਹੈ, ਟਾਈਮ ਹੈਗਾ ਆਪਣੇ ਕੋਲੇ। ਹੁਣ ਅਖੰਡ ਪਾਠ ਹੁੰਦੇ ਨਹੀਂ ਅੱਜ ਕੱਲ੍ਹ।